ਬੀਜੇਪੀ ਪਰਿਵਾਰ ਦੇ ਅੰਦਰ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਵੱਖ-ਵੱਖ ਇਲਾਕਿਆਂ ਤੋਂ, ਜਿਹਦੇ ਵਿੱਚ ਚਾਹੇ ਸਾਡੇ ਫਾਰਮਰ ਏਡੀਸੀ ਵੀ ਰਹੇ ਹੈ ਤੇ ਸਾਡੇ ਨਾਲ ਤਾਂ ਇਹਨਾਂ ਦਾ ਨਿੱਜੀ ਤੌਰ ਤੇ ਬੜਾ ਸੰਬੰਧ ਰਿਹਾ, ਕਿਉਂਕਿ ਇੱਥੇ ਇਹਨਾਂ ਨੇ ਆਪਣੀ ਡਿਊਟੀ ਦੇ ਦੌਰਾਨ ਫਾਜ਼ਿਲਕਾ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ, ਰਣਬੀਰ ਜੀ ਮੁਦਲ ਸਾਹਿਬ ਜਿਹੜੇ ਏਡੀਸੀ ਰਹੇ ਸੀਗੇ, ਤੇ ਉਸੇ ਨਾਲ ਹੀ ਪ੍ਰਾਸ਼ਰ ਸਾਹਿਬ, ਜਿਨ੍ਹਾਂ ਦਾ ਬਹੁਤ ਤਜਰਬਾ ਹੈ, ਇਹ ਐਸਏਡੀ ਦੇ ਵਿੱਚ ਵਿਕਰਮ ਮਜੀਠੀਆ ਜੀ ਦੇ ਨਾਲ ਵੀ ਉਹਨਾਂ ਨੇ ਉੱਥੇ ਕੰਮ ਕੀਤਾ ਮਜੀਠੇ ਹਲਕੇ ਦੇ ਅੰਦਰ, ਬਾਕੀ ਵੀ ਸਾਰੇ ਮਾਝੇ ਦੇ ਇਲਾਕੇ 'ਚ ਬੜਾ ਇਹਨਾਂ ਨੇ ਕੰਮ ਕੀਤਾ। ਰਿਹਾਇਸ਼ ਚਾਹੇ ਇਹਨਾਂ ਦੀ ਪਟਿਆਲੇ ਦੀ ਹੈ, ਪਰ ਇਹਨਾਂ ਨੂੰ ਰਾਜਨੀਤੀ ਦੇ ਅੰਦਰ ਬਹੁਤ ਵੱਡਾ ਤਜਰਬਾ ਵੀ ਹੈ। ਤੇ ਕਸ਼ਮੀਰ ਜੀ ਜਿਹੜੇ ਉੱਥੇ ਗੁਰੂ ਘਰ ਦੇ ਅੰਦਰ ਗ੍ਰੰਥੀ ਦੀ ਵੀ ਇਹਨਾਂ ਨੇ ਸੇਵਾਵਾਂ ਕਰਨ ਦਾ ਇਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ ਤੇ ਇਲੈਕਸ਼ਨ ਵੀ ਇਹਨਾਂ ਨੇ ਐਸਜੀਪੀਸੀ ਦਾ ਕੰਟੈਸਟ ਕੀਤਾ ਸੀਗਾ, 96 'ਚ ਕੀਤਾ ਸੀਗਾ ਆਪਾਂ, 96 'ਚ ਕੀਤਾ ਸੀਗਾ ਕਸ਼ਮੀਰ ਜੀ। ਤੇ ਅੱਜ ਇਹ ਵੀ ਪਾਰਟੀ ਨੂੰ ਮੇਰੇ ਖਿਆਲ ਮਿਲ ਕੇ ਹੋਰ ਵੀ ਇਹਨਾਂ ਦੇ ਸੇਧ ਨਾਲ ਅੱਗੇ ਚੱਲਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਸਾਡੇ ਜ਼ਿਲ੍ਹਾ ਪੁਰਾਣੇ ਘੁਲਾਟੀ ਹੈ ਰਾਜਨੀਤੀ ਦੇ, ਇਹਨਾਂ ਨੇ ਉਹਨਾਂ ਦਿਨਾਂ ਦੇ ਅੰਦਰ ਜਦੋਂ ਕਾਲੇ ਦਿਨ ਪੰਜਾਬ ਦੇ ਅੰਦਰ ਬਰਪਾ ਸੀਗੇ, ਫਰੀਦਕੋਟ ਇਲਾਕੇ ਦੇ ਅੰਦਰ, ਕੋਟਕਪੂਰਾ ਉਸ ਇਲਾਕੇ ਦੇ ਅੰਦਰ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਰਿਹਾ ਹੈ ਅਕਾਲੀ ਦਲ ਦੇ ਨਾਲ ਤੇ ਖਾਸ ਤੌਰ ਤੇ ਨਿੱਜੀ ਤੌਰ ਤੇ ਵੱਡੇ ਬਾਦਲ ਸਾਹਿਬ ਦੇ ਨਾਲ ਇਹਨਾਂ ਦਾ ਬਹੁਤ ਹੀ ਲਗਾਅ ਸੀਗਾ। ਉਹਨਾਂ ਨਾਲ ਖੜ ਕੇ ਇਹਨਾਂ ਨੇ ਉਹ ਕਾਲੇ ਦਿਨ ਵੀ ਦੇਖੇ ਹੈ। ਤੇ ਅੱਜ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਮੈਂ ਸਮਝਦਾ, ਕਿਉਂਕਿ ਹਰੇਕ ਬੰਦਾ ਦੇਖਦਾ ਟੌਪ ਨੌਚ ਲੀਡਰਸ਼ਿਪ ਕੰਨੀ ਨਿਗਾਹ ਕਰਦਾ, ਪਰ ਜਿਨ੍ਹਾਂ ਨੇ ਉੱਥੇ ਇਲਾਕਾ ਸਾਂਭਣਾ ਹੁੰਦਾ, ਇਲਾਕੇ ਦੇ ਵਿੱਚ ਗਰਾਊਂਡ ਲੈਵਲ ਤੇ ਕੰਮ ਕਰਦੇ, ਉਹ ਸਾਡੇ ਸਾਰੇ ਸਾਥੀ ਹੈ ਜਿਹੜੇ ਅੱਜ ਸਾਨੂੰ ਜੁਆਇਨ ਕਰ ਰਹੇ ਹੈ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਜੀ ਆਇਆਂ ਆਖਦਾ ਪਾਰਟੀ ਪ੍ਰਧਾਨ ਦੇ ਨਾਤੇ, ਤੇ ਆਸ ਵੀ ਕਰਦਾ ਵੀ ਰਲ ਮਿਲ ਕੇ ਅਸੀਂ ਕੰਮ ਕਰਕੇ ਬੀਜੇਪੀ ਦਾ ਜਿਹੜਾ ਇੱਕ ਵਿਕਾਸ ਪੱਖੀ ਏਜੰਡਾ ਹੈ, ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਜਿਹੜਾ ਏਜੰਡਾ ਹੈ, ਉਹਨੂੰ ਲੈ ਕੇ ਅੱਗੇ ਚੱਲਾਂਗੇ, ਮਜ਼ਬੂਤ ਹੋਵਾਂਗੇ। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੀਜੇਪੀ ਪਰਿਵਾਰ ਦੇ ਅੰਦਰ ਲਗਾਤਾਰ ਵਾਧਾ ਹੋ ਰਿਹਾ ਹੈ ਤੇ ਵੱਖ-ਵੱਖ ਇਲਾਕਿਆਂ ਤੋਂ, ਜਿਹਦੇ ਵਿੱਚ ਚਾਹੇ ਸਾਡੇ ਫਾਰਮਰ ਏਡੀਸੀ ਵੀ ਰਹੇ ਹੈ ਤੇ ਸਾਡੇ ਨਾਲ ਤਾਂ ਇਹਨਾਂ ਦਾ ਨਿੱਜੀ ਤੌਰ ਤੇ ਬੜਾ ਸੰਬੰਧ ਰਿਹਾ, ਕਿਉਂਕਿ ਇੱਥੇ ਇਹਨਾਂ ਨੇ ਆਪਣੀ ਡਿਊਟੀ ਦੇ ਦੌਰਾਨ ਫਾਜ਼ਿਲਕਾ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ, ਰਣਬੀਰ ਜੀ ਮੁਦਲ ਸਾਹਿਬ ਜਿਹੜੇ ਏਡੀਸੀ ਰਹੇ ਸੀਗੇ, ਤੇ ਉਸੇ ਨਾਲ ਹੀ ਪ੍ਰਾਸ਼ਰ ਸਾਹਿਬ ਜਿਨ੍ਹਾਂ ਦਾ ਬਹੁਤ ਤਜਰਬਾ ਹੈ, ਇਹ ਐਸਏਡੀ ਦੇ ਵਿੱਚ ਵਿਕਰਮ ਮਜੀਠੀਆ ਜੀ ਦੇ ਨਾਲ ਵੀ ਉਹਨਾਂ ਨੇ ਉੱਥੇ ਕੰਮ ਕੀਤਾ ਮਜੀਠੇ ਹਲਕੇ ਦੇ ਅੰਦਰ, ਬਾਕੀ ਵੀ ਸਾਰੇ ਮਾਝੇ ਦੇ ਇਲਾਕੇ 'ਚ ਬੜਾ ਇਹਨਾਂ ਨੇ ਕੰਮ ਕੀਤਾ। ਰਿਹਾਇਸ਼ ਚਾਹੇ ਇਹਨਾਂ ਦੀ ਪਟਿਆਲੇ ਦੀ ਹੈ, ਪਰ ਇਹਨਾਂ ਨੂੰ ਰਾਜਨੀਤੀ ਦੇ ਅੰਦਰ ਬਹੁਤ ਵੱਡਾ ਤਜਰਬਾ ਵੀ ਹੈ। ਤੇ ਕਸ਼ਮੀਰ ਜੀ ਜਿਹੜੇ ਉੱਥੇ ਗੁਰੂ ਘਰ ਦੇ ਅੰਦਰ ਗ੍ਰੰਥੀ ਦੀ ਵੀ ਇਹਨਾਂ ਨੇ ਸੇਵਾਵਾਂ ਕਰਨ ਦਾ ਇਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ ਤੇ ਇਲੈਕਸ਼ਨ ਵੀ ਇਹਨਾਂ ਨੇ ਐਸਜੀਪੀਸੀ ਦਾ ਕੰਟੈਸਟ ਕੀਤਾ ਸੀਗਾ, 96 'ਚ ਕੀਤਾ ਸੀਗਾ ਆਪਾਂ, 96 'ਚ ਕੀਤਾ ਸੀਗਾ ਕਸ਼ਮੀਰ ਜੀ। ਤੇ ਅੱਜ ਇਹ ਵੀ ਪਾਰਟੀ ਨੂੰ ਮੇਰੇ ਖਿਆਲ ਮਿਲ ਕੇ ਹੋਰ ਵੀ ਇਹਨਾਂ ਦੇ ਸੇਧ ਨਾਲ ਅੱਗੇ ਚੱਲਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਸਾਡੇ ਜ਼ਿਲ੍ਹਾ ਪੁਰਾਣੇ ਘੁਲਾਟੀ ਹੈ ਰਾਜਨੀਤੀ ਦੇ, ਇਹਨਾਂ ਨੇ ਉਹਨਾਂ ਦਿਨਾਂ ਦੇ ਅੰਦਰ ਜਦੋਂ ਕਾਲੇ ਦਿਨ ਪੰਜਾਬ ਦੇ ਅੰਦਰ ਬਰਪਾ ਸੀਗੇ, ਫਰੀਦਕੋਟ ਇਲਾਕੇ ਦੇ ਅੰਦਰ, ਕੋਟਕਪੂਰਾ ਉਸ ਇਲਾਕੇ ਦੇ ਅੰਦਰ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਰਿਹਾ ਅਕਾਲੀ ਦਲ ਦੇ ਨਾਲ ਤੇ ਖਾਸ ਤੌਰ ਤੇ ਨਿੱਜੀ ਤੌਰ ਤੇ ਵੱਡੇ ਬਾਦਲ ਸਾਹਿਬ ਦੇ ਨਾਲ ਇਹਨਾਂ ਦਾ ਬਹੁਤ।